ਜੀ ਵਿਖੇ ਵੱਡੀਆਂ ਸੇਵਾਵਾਂ ਮਹਾਂਪੁਰਖਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਧੰਨ ਗੁਰੂ ਕਾ ਸਥਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਵਿਖੇ ਮਹਾਂਪੁਰਖਾਂ ਵੱਲੋਂ ਬੜੀਆਂ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਇਹ ਸਾਰਾ ਕੁਝ ਹੀ ਬਾਬਾ ਕਸ਼ਮੀਰ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ ਹੋਰਾਂ ਵੱਲੋਂ ਸੇਵਾਵਾਂ ਉਸੇ ਤਰ੍ਹਾਂ ਹੀ ਜਾਰੀ ਰੱਖੀਆਂ। ਔਰ ਸਤਿਗੁਰੂ ਜੀ ਕਿਰਪਾ ਕਰਨ ਤੇ ਮਿਹਰ ਭਰਿਆ ਹੱਥ ਰੱਖ ਕੇ ਤੇ ਜਿਹੜੀਆਂ ਸੇਵਾਵਾਂ ਸਤਿਗੁਰੂ ਜੀ ਨੇ ਉਹਨਾਂ ਨੂੰ ਪੰਥਕ ਪਰਿਵਾਰਕ ਰੁਝੇਵਿਆਂ ਕਰਕੇ ਵਿਦੇਸ਼ ਜਾਣਾ ਪਿਆ, ਉਹਨਾਂ ਨੇ ਵੀ ਹਾਜ਼ਰੀ ਭਰਨੀ ਸੀ। ਪਿਛਲੇ ਦਿਨੀਂ ਹਾਜ਼ਰੀ ਲਵਾ ਕੇ ਗਏ ਨੇ, ਉਹਨਾਂ ਦੀ ਹਾਜ਼ਰੀ ਵੀ ਆਪ ਸੰਗਤ ਹੋਈਆਂ ਭੁੱਲਾਂ ਦੀ ਖਿਮਾ। ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਬਹੁਤ ਬਹੁਤ ਧੰਨਵਾਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ, ਜਿਨ੍ਹਾਂ ਨੇ ਆਪ ਸਰਬੱਤ ਸੰਗਤ ਨੂੰ ਅੱਜ ਦੇ ਗੁਰਮਤਿ ਸਮਾਗਮਾਂ ਵਿੱਚ ਹਾਜ਼ਰੀ ਭਰਦਿਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾਉ। ਐਸੇ ਮਹਾਨ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਜੈਮਲ ਸਿੰਘ ਜੀ ਭੂਰੀ ਵਾਲੇ, ਸੰਤ ਬਾਬਾ ਗੁਰਦਿਆਲ ਸਿੰਘ ਜੀ, ਸੰਤ ਬਾਬਾ ਨਾਮਦਾਨ ਸਿੰਘ ਜੀ ਭੂਰੀ ਵਾਲੇ ਮਹਾਂਪੁਰਖਾਂ ਦੀ ਸਾਲਾਨਾ ਮਿੱਠੀ ਪਵਿੱਤਰ ਯਾਦ ਹਰ ਸਾਲ ਦੀ ਤਰ੍ਹਾਂ ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਮੌਜੂਦਾ ਮੁਖੀ, ਸੰਤ ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ ਮਹਾਂਪੁਰਖਾਂ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ, ਭਾਵਨਾ ਤੇ ਪਿਆਰ ਦੇ ਨਾਲ ਉਹਨਾਂ ਦੀ ਜਿਹੜੀ ਯਾਦ ਹੈ ਉਹ ਮਨਾਈ ਜਾਂਦੀ ਹੈ। ਇਸ ਸਾਲ ਵੀ ਉਹਨਾਂ ਦੀ ਯਾਦ ਮਨਾਈ ਜਾ ਰਹੀ ਹੈ। ਪਿਛਲੇ ਕਈ ਦਿਨਾਂ ਤੋਂ ਗੁਰਮਤਿ ਸਮਾਗਮ ਜਿਹੜੇ ਨੇ ਉਹ ਤਪੋਬਨ ਡੇਰਾ ਭੂਰੀ ਵਾਲਿਆਂ ਮਹਾਂਪੁਰਖਾਂ ਦੇ ਜਿਹੜਾ ਸਥਾਨ ਹੈ ਉੱਥੇ ਆਰੰਭ ਸੀ ਔਰ ਅੱਜ ਅਖੀਰਲੇ ਦੀਵਾਨ ਜਿਹੜੇ ਸਮਾਪਤੀ ਵੱਲ ਨੂੰ ਵਧ ਰਹੇ ਨੇ ਔਰ ਬੇਅੰਤ ਸੰਗਤਾਂ ਜਿਹੜੀਆਂ ਨੇ ਉਹ ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਰਹੀਆਂ ਨੇ। ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ ਮਹਾਂਪੁਰਖ ਭੂਰੀ ਵਾਲੇ ਮਹਾਂਪੁਰਖਾਂ ਵੱਲੋਂ ਜਿੱਥੇ ਸਮਾਗਮ ਕਰਵਾਏ ਜਾਂਦੇ ਨੇ, ਉੱਥੇ ਗੁਰ ਇਤਿਹਾਸਕ ਸਥਾਨ ਜਿਹੜੇ ਨੇ ਉਹਨਾਂ ਦੀ ਬੜੇ ਵੱਡੇ ਪੱਧਰ ਤੇ ਸੇਵਾ ਵੀ ਕਰਵਾਈ ਜਾਂਦੀ ਹੈ। ਔਰ ਜਦੋਂ ਵੀ ਕੋਈ ਸ਼ਤਾਬਦੀ ਜਾਂ ਗੁਰਪੁਰਬ ਆਉਂਦਾ ਹੈ, ਉਦੋਂ ਮਹਾਂਪੁਰਖਾਂ ਵੱਲੋਂ ਵੱਡੇ ਲੰਗਰ ਵੀ ਜਿਹੜੇ ਨੇ ਉਹ ਲਗਾਏ ਜਾਂਦੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਮਹਾਂਪੁਰਖਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਸੇਵਾ ਦਾ ਜਿਹੜਾ ਕਰਨ ਦਾ ਜਿਹੜਾ ਉਹਨਾਂ ਨੂੰ ਬਲ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਸ਼ਮੀਰ ਸਿੰਘ ਭੂਰੀ
ਪਹੁੰਚੇ ਹੋ, ਨਤਮਸਤਕ ਹੋਏ।
ਅੱਜ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਜਿਹੜੇ ਕਿ ਬਹੁਤ ਵੱਡੀ ਕਾਰ ਸੇਵਾ ਨਿਭਾ ਰਹੇ ਨੇ, ਖਾਸ ਕਰ ਇਸ ਗੁਰੂ ਨਗਰੀ ਦੇ ਵਿੱਚ ਵੀ ਔਰ ਪੰਥ ਦੀ ਜਿੱਥੇ ਜਿੱਥੇ ਵੀ ਜ਼ਰੂਰਤ ਹੈ। ਅੱਜ ਉਹਨਾਂ ਦੇ ਸਾਲਾਨਾ ਸਮਾਗਮ ਹੁੰਦੇ ਨੇ, ਸਾਲਾਨਾ ਬਰਸੀ ਸਮਾਗਮ ਬਾਬਾ ਜੈਮਲ ਸਿੰਘ ਜੀ ਔਰ ਸਮੁੱਚੀ ਜਿਹੜੀ ਇਹਨਾਂ ਦੀ ਅਨੁਯਾਈ ਨੇ, ਉਹਨਾਂ ਵੱਲੋਂ ਜਿਹੜਾ ਲੰਬੇ ਸਮੇਂ ਤੋਂ ਇਹ ਸਮਾਗਮ ਕੀਤਾ ਜਾ ਰਿਹਾ। ਸੋ ਇਹ ਬਰਸੀ ਸਮਾਗਮ ਦੇ ਵਿੱਚ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਨਤਮਸਤਕ ਹੋਏ ਹਾਂ ਔਰ ਸਮੁੱਚਾ ਨਿਰਮਲੀਏ ਔਰ ਪੰਥ ਦੇ ਜਿਹੜੇ ਸਿਰਮੌਰ ਨੇ, ਜਿਹੜੇ ਸੇਵਾ ਕਰਨ ਵਾਲੀਆਂ ਸ਼ਖਸੀਅਤਾਂ ਨੇ, ਉਹ ਸਾਰੀਆਂ ਹਾਜ਼ਰੀਨ ਨੇ ਔਰ ਮੈਂ ਖੁਸ਼ਕਿਸਮਤ ਹੈ ਕਿ ਮੈਂ ਇਸ ਸਮੇਂ ਦਾ ਇੱਥੇ ਹਾਜ਼ਰ ਹੋਇਆ। ਸੋ ਬਾਬਾ ਜੀ ਭੂਰੀ ਵਾਲਿਆਂ ਦੀ ਬਹੁਤ ਵੱਡੀ ਸੇਵਾ ਹੈ ਅੰਮ੍ਰਿਤਸਰ 'ਚ, ਖਾਸ ਕਰਕੇ ਮੈਂ ਕਹਾਂ ਹਰ ਜਗ੍ਹਾ ਤੇ ਹੀ ਕਰ ਰਹੇ ਨੇ। ਬਾਬਾ ਸ਼ਹੀਦਾਂ ਸਾਹਿਬ, ਤੁਸੀਂ ਦੇਖੋ ਕਿ ਬਹੁਤ ਲੋਕਾਂ ਕੋਲੋਂ ਜ਼ਮੀਨਾਂ ਲੈ ਲੈ ਕੇ ਗੁਰੂ ਘਰ ਨੂੰ ਉੱਥੇ ਇਮਾਰਤਾਂ ਦੀ ਸੇਵਾ ਕੀਤੀ ਹੈ ਔਰ ਬੜੀ ਵੱਡੀ ਗੱਲ ਹੈ, ਕਿਉਂਕਿ ਅਸੀਂ ਕਹਿਣ ਨੂੰ ਤੇ ਕਈ ਵਾਰ ਸਿੱਖ ਹੀ ਪਰਾਵੇ ਸਿੱਖ ਦੇਖਦੇ ਹਾਂ, ਪਰ ਜਦੋਂ ਕਦੇ ਲੋੜ ਪੈਂਦੀ ਹੈ ਔਰ ਬਹੁਤ ਮਹਿੰਗੀਆਂ ਜ਼ਮੀਨਾਂ ਲੋਕਾਂ ਨੇ ਉਹਨਾਂ ਨੂੰ ਦਿੱਤੀਆਂ ਨੇ, ਜੇ ਕਿ ਮਾਰਕੀਟ ਦੇ ਨਾਲੋਂ 10-10 ਗੁਣਾ ਵੱਧ ਰੇਟ ਤੇ ਵੀ ਜ਼ਮੀਨਾਂ ਉਹਨਾਂ ਨੇ ਲੈ ਕੇ ਪਲਾਟ ਜਿਹੜੇ ਨੇ ਗੁਰੂ ਘਰ ਦੇ ਇਮਾਰਤਾਂ ਦੇ ਵਿੱਚ ਉੱਥੇ ਵਾਧਾ ਕੀਤਾ ਹੈ। ਮੈਂ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਵੱਡਾ ਗੁਰੂ ਘਰ ਹੈ, ਉਹਦੇ ਆਲੇ ਦੁਆਲੇ ਉਹਨਾਂ ਨੇ ਵੱਡਾ ਨਿਰਮਾਣ ਕਰਵਾਇਆ ਔਰ ਵੱਡੀ ਸੇਵਾ ਜਿਹੜੀ ਮਨੁੱਖਤਾ ਦੀ ਹੈ, ਕੁਦਰਤ ਦੇ ਲਾਗੇ ਬਲਿਹਾਰੀ ਕੁਦਰਤ ਵਸਿਆ, ਜਿਹੜਾ ਨਹਿਰ ਹੈ ਜਿਹੜੀ ਸੁਲਤਾਨਵਿੰਡ ਰੋਡ ਦੇ ਉੱਤੇ, ਉਹਦੇ ਤੇ ਬੜੀ ਵੱਡੀ ਕਾਰ ਸੇਵਾ ਇਹਨਾਂ ਵੱਲੋਂ ਬਾਬਾ ਜੀ ਵੱਲੋਂ ਕੀਤੀ ਜਾ ਰਹੀ ਹੈ। ਸਭ ਤੋਂ ਵੱਡਾ ਮਨੁੱਖਤਾ ਦਾ ਉਹ ਸੇਵਾ ਹੈ ਔਰ ਉਹਦਾ ਸੁੰਦਰੀਕਰਨ ਜਿਹੜਾ ਆ। ਸੋ ਮੈਨੂੰ ਖੁਸ਼ਕਿਸਮਤੀ ਹੈ ਕਿ ਮੈਂ ਵੀ ਬਤੌਰ ਐਮਪੀ ਉਹਨਾਂ ਦੇ ਨਾਲ ਰਲ ਕੇ ਅਸੀਂ ਇੱਕ ਜੁਆਇੰਟ ਵੈਂਚਰ ਦੇ ਤੌਰ ਤੇ ਸੇਵਾ ਕੀਤੀ। ਕਾਫੀ ਐਮਪੀ ਲੈਡ ਤੋਂ ਵੀ ਅਸੀਂ ਗ੍ਰਾਂਟ ਦਿੱਤੀ ਹੈ, ਪਰ ਉਹਨੂੰ ਸਾਂਭ ਸੰਭਾਲ ਜਿਸ ਤਰੀਕੇ ਨਾਲ ਉਹਦੇ ਦੇਖੋ ਸਫਾਈ ਵਾਲੀਆਂ ਮਸ਼ੀਨਾਂ ਲਾਈਆਂ ਨੇ, ਕਟਿੰਗ ਹੋ ਰਹੀ ਹੈ, ਇਹਨਾਂ ਤੇ ਕੋਈ ਸਰਕਾਰੀ ਅਦਾਰਾ ਵੀ ਨਹੀਂ ਕਰਦਾ। ਸੋ ਇੱਥੋਂ ਸਿੱਖਿਆ ਲੈਣ ਦੀ ਲੋੜ ਹੈ, ਦਿਲੋਂ ਕਰਦੇ ਨੇ। ਔਰ ਅੱਜ ਵੀ ਪੈਸਾ ਇੱਕ ਵਾਰੀ ਤੇ ਲੱਗ ਜਾਂਦਾ, ਪਰ ਸਾਂਭ ਸੰਭਾਲ ਸਭ ਤੋਂ ਔਖੀ ਹੈ, ਉਹ ਤੋਂ ਜ਼ਿਆਦਾ ਖਰਚਾ ਸਾਂਭ ਸੰਭਾਲ ਦਾ ਹੈ। ਅੱਜ ਵੀ ਉਹਦੀ ਕਟਿੰਗ, ਉਹਦਾ ਸਫਾਈਆਂ, ਉਹਦੀਆਂ ਮਸ਼ੀਨਾਂ, ਸੋ ਇਹ ਤੋਂ ਸੇਧ ਲੈਣ ਦੀ ਲੋੜ ਹੈ। ਅੱਜ ਗੁਰੂ ਨਗਰੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਲਾਤ ਪੈਦਾ ਹੋਏ ਨੇ ਗੰਦਗੀ ਦੇ ਨਾਲ, ਬਾਬਾ ਜੀ ਇੱਕ ਰਸਤਾ ਦਿਖਾ ਰਹੇ ਹੈ, ਪਰ ਬਦਕਿਸਮਤੀ ਹੈ ਕਿ ਜਿਹੜੇ ਪ੍ਰਸ਼ਾਸਨ 'ਚ ਬੈਠੇ ਨੇ ਜਾਂ ਜਿਹੜੇ ਲੋਕ ਲੀਡ ਕਰ ਰਹੇ ਨੇ, ਉਹ ਇਹਨਾਂ ਨੂੰ ਚੀਜ਼ਾਂ ਨੂੰ ਅਣਗੌਲਿਆ ਕਰ ਰਹੇ ਨੇ ਔਰ ਉੱਤੇ ਚੱਲਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਨਹੀਂ ਤੇ ਇੱਕ ਰੋਡ ਨੂੰ ਇੱਕ ਕਾਰ ਸੇਵਾ ਵਾਲੇ ਬਾਬੇ ਸੰਭਾਲ ਸਕਦੇ ਆ ਤੇ ਜਿਹੜੇ ਕਰੋੜਾਂ ਰੁਪਏ ਤਨਖਾਹ ਲੈਂਦੇ ਨੇ, ਕਿ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ? ਸੋ ਇਹਨਾਂ ਦੀ ਇਸ ਨਗਰੀ ਪ੍ਰਤੀ ਸੇਵਾ ਨੂੰ ਵੇਖ ਕੇ ਅਸੀਂ ਬਹੁਤ, ਮਤਲਬ ਕਹਿ ਲਓ ਕਿ ਸਿੱਖਣ ਦਾ ਇੱਕ ਰਸਤਾ ਹੀ ਤਿਆਗ, ਮਤਲਬ ਸਿੱਖਣ ਦਾ ਰਸਤਾ ਸਾਨੂੰ ਵੀ ਮਿਲਦਾ ਹੈ ਬਹੁਤ ਵੱਡਾ। ਔਰ ਇਹ ਸਿੱਖ ਕੌਮ ਦੇ ਹਿੱਸੇ ਆਇਆ ਕਿ ਸਿੱਖ ਕੌਮ ਦੇ ਵਿੱਚ ਅਜਿਹੇ ਸੰਤ ਹੋਏ ਨੇ ਜਿਨ੍ਹਾਂ ਨੇ ਗੁਰੂ ਘਰਾਂ ਦੇ ਨਾਲ ਨਾਲ ਸਮਾਜਿਕ ਸੇਵਾ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ, ਚਾਹੇ ਵਿੱਦਿਅਕ ਅਦਾਰੇ ਹੋਣ, ਚਾਹੇ ਕੁਦਰਤੀ ਹਰਿਆਲੀ ਦੀ ਗੱਲ ਹੋਵੇ। ਹੁਣ ਤੁਸੀਂ ਦੇਖੋ ਕਿ ਤਰਨਤਾਰਨ ਰੋਡ ਤੇ ਕਿੰਨੇ ਰੁੱਖ ਲੱਗੇ ਨੇ। ਹਰ ਜਗ੍ਹਾ ਤੇ ਜਿੱਥੇ ਲੋੜ ਪੈਂਦੀ, ਅਸੀਂ ਸਗੋਂ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਸਾਡੀ ਮਦਦ ਕਰੋ। ਸਕੂਲ ਬਣਾਉਣੇ ਹੁਣ ਮੈਂ ਰਿਕੁਐਸਟ ਕਰਦਾ ਕਿ ਅਸੀਂ ਪੈਸੇ ਤੇ ਅਸੀਂ ਚਲੋ ਦੇਣੇ ਆ, ਪਰ ਜੇ ਤੁਸੀਂ ਸੇਵਾ ਕਰੋਗੇ, ਉਹ ਇੱਕ ਥੋੜੇ ਜਿਹੇ ਪੈਸਿਆਂ ਨਾਲ ਵੱਧ ਚੀਜ਼ ਬਣ ਜਾਂਦੀ, ਗਰੀਬ ਦੇ ਬੱਚਿਆਂ ਦਾ ਭਲਾ ਹੁੰਦਾ। ਸੋ ਅਜਿਹੀਆਂ ਸਾਰੀਆਂ ਸੇਵਾਵਾਂ ਦੇ ਵਿੱਚ ਬਾਬਾ ਜੀ ਨੇ ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਲਿਆ। ਸੋ ਪ੍ਰਮਾਤਮਾ ਮਿਹਰ ਰੱਖਣ, ਇਸੇ ਤਰ੍ਹਾਂ ਸੇਵਾ ਜਿਹੜੀਆਂ ਇਸ ਸ਼ਹਿਰ ਦੀ, ਦੇਸ਼ ਕੌਮ ਦੀ।